ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਜਨਸਰ ਮੁਕਤ ਕਰਨਾ ਹੈ ਐਂਟੀ ਸੋਸ਼ਲ ਐਲੀਮੈਂਟ ਫਕਰਨਾ ਐਲੀਮੈਂਟਸ ਦੇ ਖਿਲਾਫ ਅਸੀਂ ਸਖਤ ਕਰ ਰਹੇ ਕਿ ਕਰਨੀ ਉਹਦੀ ਚੀਜ਼ ਜ਼ੀਰੋ ਟੋਲਰੈਂਸ ਪਾਲਸੀ ਜਿਹੜੀ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਇੱਕ ਕ੍ਰਿਸ਼ਨਰ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਪੰਕਲੇ ਜ਼ੀਰੋ ਗ੍ਰੈਂਡ ਕੀਤੀ ਹੈ ਔਰ ਜੋ ਇੱਕ ਮਜਨੂ ਸੀ ਗ੍ਰਿਫਤਾਰ ਕੀਤਾ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣਾ ਦੁਰਫੀ ਗੁਰਪ੍ਰੀਤ ਕੁਮਾਰ ਉਲਸ ਦੀਪ ਉਬਜਵਾੜਾ ਹੈਗਾ ਪੁਲਿਸ ਆਪਣੇ ਪਿੰਡ ਹੁਸ਼ਿਆਰਪੁਰ ਸਦਰਚ ਹੈ ਉੱਥੋਂ ਦਾ ਰਹਿਣਾ ਹੈ ਦੇਖਣਾ ਪਹਿਲਾਂ ਵੀ ਦੋ ਮﻘਦਮੇ ਦੇ ਤਰ੍ਹਾਂ ਜਿਹੜੀ ਮੇਨ ਵੱਡੀ ਗੱਲ ਹੈ ਕਿ ਜਸਮੀਤ ਲਕੀ ਜਿੱਤ ਪਹਿਲਾਂ ਬਸ ਸੇਮ ਜਿਹੜਾ ਕਾਟਲ ਚਲਾ ਰਿਹਾ ਸੀਗਾ ਯੂਐਸਏ ਦੇਸ਼ ਦਾ ਉਹ ਤੋਂ ਛੇਕ ਨਹੀਂ ਆਈ ਆਪਾਂ ਪਹਿਲਾਂ ਗਰੰਦੀਗੀ ਕੀਤੀ ਸੀ ਪੰਜ ਬੰਦੇ ਵਿੱਚ ਹੋਰ ਫਰੇ ਗਏ ਸੀ ਅਲੱਗ-ਅਲੱਗ ਜਗ੍ਹਾ ਤੋਂ ਉਸੇ ਉਹੀ ਬੰਦਾ ਨੂੰ ਸਾਰਾ ਉੱਥੇ ਬਾਰਾ ਬੈਠਾ ਹੈ ਕਾਟਲ ਚਲਾ ਰਿਹਾ ਹੈ ਇਹ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ ਯੂਐਸਏ ਤੋਂ ਇਥੇ ਬਰਨਸ ਬਰਨਸ ਨਾਲ ਉੱਥੇ ਬਾਤ ਕੇ ਸਿਰਫ ਇਸ ਗੱਲ ਕਰਕੇ ਕਿ ਸਾਨੂੰ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆਪਣਾ ਨੈਟਵਰਕ ਚਲਾ ਰਹੇ ਹਾਲਾਂਕਿ ਅਸੀਂ ਸੁਣਦੇ ਸੀ ਕਿ 6 ਕਿਲੋ ਤੋਂ ਬਾਅਦ ਸਾਰੇ ਬੰਦੇ ਦੇ ਫਰੋਜ਼ੇਰੋਂ ਨਵੇਂ ਬੰਦੇ ਤਿਆਰ ਕਰਦੇ ਆ ਔਰ ਗੁਰਪੀ ਤੋਂ ਕੁਮਾਰ ਦਾ ਬੈਕਗ੍ਰਾਉਂਡ ਹੈ ਜਿਸ ਵਾਸਤੇ ਦੋ ਐਨਡੀਪੀਆ ਦੇ ਪਰਚੇ ਨੇ ਇੱਕ ਪੂਰ ਜੰਗਨਰ ਰੂਰਚ ਔਰ ਇੱਕ ਤੇ ਹੈ ਉਥੇ ਹੁਸ਼ਿਆਰਪੁਰ ਦੇ ਵਿੱਚ ਸੋ ਇਹ ਇੱਕ ਬੜਾ ਇੰਪੋਰਟੈਂਟ ਲੀਡਰ ਜਿਸ ਨਾਲ ਹੋਰ ਵੀ ਲੀਡ ਗਈ ਹੈ ਕਿ ਕਿਵੇਂ ਬਾਰਡਰ ਰਹੀ ਹੈ ਤਾਂ ਕਿੱਦਾਂ ਆਈ ਕਿ ਇਸ ਰਾਹ ਕੇ ਬਚੀ ਤਾਂ ਸਾਡੀ ਇਹ ਬੜੀ ਵੱਡੀ ਕਾਮਯਾਬੀ ਹੈ ਡੀਸੀਪੀ ਸਾਹਿਬ ਮੰਦੇਰ ਸਾਹਿਬ ਮੈਡਮ ਪ੍ਰਗਜਨ ਮੌਜੂਦ ਜੀ ਸਾਡੇ ਏਡੀਸੀਪੀ ਬੰਦਰਜੀਤ ਇਹਨਾਂ ਦੀ ਟੀਮ ਸੀਆਈਏ ਥੀ ਵੀ ਬਾਰੇ ਮੈਂ ਇੱਕ ਬੜੀ ਇੰਪੋਰਟੈਂਟ ਰਿਕਵਰੀ ਮੰਨਦਾ ਇਸ ਤਲਾਵਾ ਚਾਰ ਪਿਸਟਲ ਤੇ ਰਾਉਂਡਸ ਅਸੀਂ ਬਰਾਮਦ ਕੀਤੇ ਉੱਚ ਵੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਇੱਕ ਹੈ ਰਮੇਂਦਰ ਪਾਲ ਐਸਐਲਡਾ ਜਤਿੰਦਰਪਾਲ ਦੋਵੇਂ ਬਰਨਾਲਕ ਕੌਲੀ ਤਰਮਤਨ ਰੋਡ ਅੰਮ੍ਰਿਤਸਰ ਦੇ ਹੈ ਇਹ ਜਿਹੜੀ ਬਹੁਤ ਇੰਪੋਰਟੈਂਟ ਗੱਲ ਹੈ ਉਹ ਤੇ ਇੱਕ Madhya Pradesh ਦਾ ਵੀ ਕਯੂਸ ਦੇ ਸੀ ਫੜਿਆ ਕਿਉਂਕਿ बार-बार बार-बार Madhya Pradesh ਦੇ ਨਾਮ ਹੁੰਦਾ ਸੀ ਉਹ ਨਾ ਮੈਨੂੰ ਸੀ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਆਪਰੇਸ਼ਨ ਚੱਲ ਰਹੇ ਨੇ ਸੋ ਉਹਦੇ ਨਾਲ ਸਾਰਾ ਬੈਕਵਰਡ ਫਰਵਰ ਲੈਂਟਿਜ ਆ ਪਿੱਛੇ ਤੱਕ ਨਹੀਂ ਲੈ ਜਾ ਕੇ ਸਾਰੀ ਇਹ ਮੈਨੂੰ ਬੜੀ ਕਾਮਯਾਬੀ ਸਾਨੂੰ ਮਿਲੀ ਆ ਰਹੀ ਹੈ ਮੈਨੂੰ ਲੱਗਦਾ ਕਿ ਇਹ نیٹਵਰਕ ਦੇ ਵਿੱਚ ਹੋਰ ਵੀ ਸਾਨੂੰ ਜਿਹੜੇ ਖੇਪ ਹਥਿਆਰਾਂ ਦੀ ਔਰ ਹੀਰੋਨ ਦੀ ਜਿਹੜੀ ਸਪਲਾਈ ਵਾਲੇ ਬੰਦੇ ਆ ਉਹਨਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਵੇਂ ਮੈਂ ਬਾਰਡਰ ਦੇ ਉੱਤੇ ਨੂੰ ਗੁਰਪ੍ਰੀਤ ਕੁਮਾਰ ਨੂੰ ਇਹ ਦਿੱਤੀ ਸੀ ਤੇ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਜੀ ਕਿਹਾ ਤੇ ਮੈਨੂੰ ਮਾਣੇ ਬਣਾਉਣ ਵਾਸਤੇ ਮੈਂ ਜ਼ੀਰ ਕਮੈਂਟ ਕਰਾਂਗਾ ਸਰ ਉਹ ਕਿਵੇਂ ਆਇਡੈਂਟੀਫਾਈ ਕਿਵੇਂ ਕਰਦਾ ਸੀ ਨੌਜਵਾਲਾ ਦੋ ਦਾਰ ਦੇ ਕੋਈ ਇਹ ਦੱਸਦਾ ਉਹ ਹੀ ਬੰਦਾ ਜਿਆਦਾ ਦੱਸ ਸਕਦਾ ਪਰ ਮੈਨੂੰ ਨਹੀਂ ਲੱਗਦਾ ਇੰਡੀਕੇਟਿਵ ਹੈ ਇਹ ਬੰਦੇ ਲੱਗਦਾ ਕਿ ਉਹਦੇ ਏਰੀਆ ਦੇ ਬੰਦੇ ਆ ਜਸਮੀਤ ਲੱਕੀ ਆਪ ਹੁਸ਼ਿਆਰ ਪੁਲਿਸ ਦਾ ਰਹਿਣਾ ਬੰਨੋ ਵਾਲ ਦੇ ਕੋਲ ਦਾ ਉਹ ਆਪਣੇ ਨੇਬਰ ਰੋਡ ਦੇ ਵਿੱਚ ਹੀ ਇਹ ਬੰਦੇ ਟਾਰਗੇਟ ਦੇ ਰਿਹਾ ਜਿਹੜਾ ਗੁਰਪ੍ਰੀਤ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਆਂਦੇ ਪੀਐਸ ਤੋਂ ਸੋਹ ਬੰਦਾ ਲੈਟਨੈਂਟ ਇਸ ਕੰਦੇ ਵਿੱਚ ਪਹਿਲਾਂ ਹੀ ਇਨਵੋਲਡ ਹੈ ਉਹਨੂੰ ਟਾਰਗੇਟ ਕਰਕੇ ਇਹਨੂੰ ਯੂਜ਼ ਕੀਤਾ ਜਾ ਰਿਹਾ ਜੋ ਇਹਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਚ ਪੈ ਲਾਈ ਹੈ ਸਰ ਕਿੱਲੇ ਦੇ ਧਰਮਾਨ ਦੇ ਹੋਣਾ ਜੀ ਨਾ ਨਾ ਜੀ ਜੀ ਨਾ ਇਹਦੇ ਪੈਸੇ ਨੂੰ ਦਿੱਤੇ ਗਏ ਸੀ ਸਪੈਸ਼ਲੀ ਆਫਰ ਉਹ ਅਸੀਂ ਇਹ ਗੱਲ ਚਲਾ ਰਹੇ ਹਾਂ ਕਿ ਕਹਿੰਦੇ ਜਿਹੜੇ ਉਹਨਾਂ ਜਾ ਕੇ ਵੇਚ ਕੇ ਦੇਣੇ ਸੀਗੇ ਅਜੇ ਤੱਕ ਇਹਨੂੰ ਕੋਰੀਆ ਦਾ ਕੰਮ ਕੀਤਾ ਜ਼ਰੂਰ ਇੰਪੋਰਟ ਕਰਨ ਵਾਲੀ ਹੈ ਤੇ ਪਹਿਲੀ ਵਾਰ ਛੋਟਾ ਹਾਥੀ ਲੈ ਕੇ ਆਇਆ ਹੈ ਇਹ ਵੀ ਦੁਰੋ ਜਿਹੜੀ ਕਿ ਬਹੁਤ ਹੀ ਨਮੀ ਚੀਜ਼ ਹੈ ਫਾਰ ਡਰਗ ਜਿਹੜੀ ਸਮਗਲਿੰਗ ਹੈ ਕਿ ਉੱਤੇ ਸ਼ੱਕ ਨਹੀਂ ਬੰਦਦਾ ਮੋਟਰਸਾਈਕਲ ਕਾਰ ਤੇ ਆਮ ਸ਼ੱਕ ਹੈ ਉਹਨਾਂ ਨੇ ਮਾਤਾ ਦੇ ਛੋਟੇ ਹਾਥੀ ਦੇ ਉੱਤੇ ਇਹਨਾਂ ਨਵੀਂ ਜਿਹੜੀ ਚਾਹੀਦੀ ਹੈ ਤੇ ਉਹਨੂੰ ਕੰਜ਼ੂਮ ਕਰਨ ਦਾ ਇੱਕ ਨਵਾਂ ਮੋਡਲ ਸਪਰਿੰਗ ਵੀ ਸਾਹਮਣੇ ਆਇਆ ਹੈ ਜਿਹੜੇ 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 ਕ੍ਰਿਸਟਲ ਰਾਜਧਾਨੀ ਮੱਧ ਪ੍ਰਦੇਸ਼ ਤੋਂ ਕਿਤੇ ਇੱਕ ਬੰਦਾ ਕੜੇਗਾ ਇਹ ਤਾਂ ਉਦੋਂ ਤੇ ਉਸ ਵਾਸਤੇ ਕਰੀ ਚੱਲ ਗਈ ਹੈ ਉਹ ਜਿੱਥੋਂ ਇਹ ਬੰਦੇ ਨੇ ਉਹਨੇ ਕੋਈ ਇੰਡੀਕੇਸ਼ਨ ਦਿੱਤੀ ਉਹਨੂੰ ਜਿੱਥੋਂ ਬਣਾਉਂਦੇ ਨੇ ਕਿਹੜਾ ਪੰਜਾਬ ਦੇ ਵਿੱਚ ਬਿਲਕੁਲ ਹੈ ਜੀ ਸਾਡੀ ਪਾਰਟੀ ਇਸੇ ਗੱਲ ਤੇ ਕੰਮ ਆਪਾਂ ਕਰ ਰਹੇ ਹਾਂ ਤੇ ਹੋਰ ਗ੍ਰਿਫਤਾਰੀਆਂ ਵੀ ਹੋਣੀਆਂ ਹੋਣ ਔਰ ਸਾਰਾ ਜਿੱਥੇ ਫੈਕਟਰੀ ਆਏ ਜਾਂ ਜਿੱਥੇ ਵੀ ਉਹ ਇਸ ਗੱਲ ਦੀ ਇਲਲੀਗਲ ਮੈਨੂਫੈਕਚਰਿੰਗ ਕਰਦੇ ਉਹਨੂੰ ਵੀ ਅਸੀਂ ਸਾਰਾ ਪੂਰਾ ਤਰ੍ਹਾਂ ਉਹੀ ਕਰਾ ਲੇ ਆਪਣੇ ਵੀ ਬੜੀ ਅੱਛੀ ਯੂਨੀਵਰਸਿਟੀਫਿਕੇਸ਼ਨ ਦਾ ਵਧੀਆ ਤਰੀਕਾ ਬਣਾਇਆ ਤੇ ਐਮਪੀ ਦਾ ਵੀ ਬੈਕਵਰਡ ਲਿੰਕ ਜੜਾ ਉਹ ਸਮੈਸ਼ ਹੋ ਗਿਆ ਦੇਖੋ ਸਾਡੇ ਬੜਾ ਆਜ਼ਾਦ ਲੱਗਦਾ ਸਾਡੀ ਉਹ ਡੀ ਵੱਡ ਜਾਂਦੀ ਐ ਰੋਕ ਫਰ ਲੀਆ ਲੇਕਿਨ ਸਰ ਅੱਜ ਵੀ ਅਮਰਸਰ ਦੇ ਵਿੱਚ ਕਈ ਛੋਟੇ ਛੋਟੇ ਲੱਗਿਆ ਏਰੀਆ ਹੈ ਕੋਈ ਖਾਣਿਆਂ ਤੇ ਮੈਂ ਨਾ ਨਹੀਂ ਦਿੰਦਾ ਉਹ ਸਾਰੇ ਲੋਕੀ ਹਲੇ ਵੀ ਆਪੀਸ਼ ਕਰਤਾ ਕਰਦੇ ਨੇ ਹਲੇ মিডিਆ ਕੋਲ ਆ ਕੇ ਪੁੱਛ ਕਰਦੇ ਸੀ ਕਿ ਆਪਨੇ ਕਾਸਤੇ ਸਾਡੋ ਨੇ ਇਹ ਕਸ਼ਕਾ ਦੇ ਲਈ ਪੁੱਛాలే ਦੱਸ ਦਿੰਦੇ ਨੇ ਉਹਦੇ ਤੇ ਸਰ ਕੋਈ ਥੋੜਾ ਜਿਹਾ ਐਕਸ਼ਨ ਲੇ ਪਾਓ ਦੇਖੋ ਪ੍ਰਾਊਡ ਆਫ ਸੇਲ ਦੇ ਵਿੱਚ ਜੇ ਤੁਸੀਂ ਪੁਰਾਣੇ ਫ